ਵੱਖੋ ਵੱਖ ਡਿਟੇਲਾਂ ਦਿੰਦਾ, ਕਿਹੜੇ ਦਿਨ ਕਿੱਥੇ ਮਿਲਦਾ। ਦਵਾਈ ਖਾਓ, ਹਰ ਐਤਵਾਰ ਅਸੀਂ ਅੰਮ੍ਰਿਤਸਰ ਮਿਲਾਂਗੇ ਤੇ ਬੁੱਧਵਾਰ ਬਟਾਲੇ ਮਿਲਾਂਗੇ। ਲੱਕੜ ਦੇ ਬਾਲੇ ਵਰਗਾ ਕਰ ਲਓ। ਗੱਲ ਹਾਸੇ ਮਜ਼ਾਕ ਵਾਲੀ ਨਹੀਂ ਹੈ। ਜਿੱਦੇ ਵਿਆਹ ਹੋ ਗਏ ਨਾ ਨੌਜਵਾਨਾਂ ਦੇ ਤੇ ਘਰੇ 13 ਕੁ ਸਾਲ ਦਾ ਬੱਚਾ ਹੋ ਗਿਆ ਤੇ ਉਹਨੇ ਆਰਡਰ ਕਰਕੇ ਤੇ ਕਿਸੇ ਦੀ ਧੀ ਭੈਣ ਨੂੰ ਹੱਥ ਪਾ ਲਿਆ ਤੇ ਫਿਰ ਲੋਕਾਂ ਨੂੰ ਥਾਂ ਨਹੀਂ ਥਿਆਉਣਾ ਗਾ ਵੀ ਕਿੱਥੇ ਜਾ ਕੇ ਮਰ ਗਏ। ਕਹਿੰਦਾ ਸਾਡੀ ਦਵਾਈ ਖਾਓ ਤੇ ਤੁਸੀਂ 10-10 ਔਰਤਾਂ ਨੂੰ ਖੁਸ਼ ਕਰ ਦੋਗੇ। ਬੁੱਢੇ ਬੰਦੇ ਅੰਦਰ 18 ਸਾਲ ਦੇ ਨੌਜਵਾਨ ਜਿੰਨਾ ਜੋਸ਼ ਭਰ ਦੂਗੀ ਸਾਡੀ ਦਵਾਈ। ਇਸ ਵੈਦ ਦੀ ਇਹ ਗੱਲਬਾਤ ਹੈ ਇਸ ਦੀ। ਬਾਅਦ ਚ ਤੁਸੀਂ ਪਿੱਛੇ ਜੇ ਖਬਰ ਵੇਖੀ, ਹਜੇ 5 ਦਿਨ ਚੱਲੀ ਜਾਂਦੇ ਆ, ਇੱਕ ਭਿੰਡਰ ਕਲਾਂ ਪਿੰਡ ਆ ਸ਼ਾਇਦ ਮਾਨਸੇ ਕੇ ਪਟਿਆਲੇ ਵਾਲੀ ਸਾਈਡ, ਉਹ ਬਾਈ ਪਾਲ ਹੋਣਾਂ ਨੇ ਪਾਈ ਸੀ ਵੀਡੀਓ ਵੀ 6-7 ਸਾਲ ਦੀ ਬੱਚੀ ਆ ਤੇ ਉਹਦੇ ਹੱਥ ਪਾਈ ਬੈਠਾ ਵਾ ਤੇ ਉਹ ਗਲਤ ਹਰਕਤਾਂ ਕਰੀ ਜਾਂਦੇ ਆ। ਆਹ ਕੁਛ ਕਰਕੇ ਕਰਦੇ ਆ। ਇਹਦਾ ਨਾਂ ਹੈਗਾ ਵੈਦ ਗੁਰਮੀਤ ਸਿੰਘ। ਗੋਲ ਦਸਤਾਰ ਸਜਾਈ ਹੋਈ ਆ, ਲੁਧਿਆਣੇ ਵੀ ਬਹਿੰਦੇ, ਤਰਨ ਤਾਰਨ ਵੀ, ਅੰਮ੍ਰਿਤਸਰ ਵੀ ਬਹਿੰਦੇ ਆ। ਜੋ ਕੁਝ ਲਿਖਿਆ ਇਹਨੂੰ ਤੁਸੀਂ ਹਾਈਡ ਨਾ ਕਰਿਓ, ਚਲਾ ਦਿਓ। ਜੇ ਅੱਜ ਇਹ ਗੱਲਾਂ ਸੁਣ ਪੜ੍ਹ ਲਾਂਗੇ ਤੇ ਇਸ ਦਰਿਆ ਨੂੰ ਰੋਕ ਲਾਂਗੇ, ਨਹੀਂ ਇਹਦੇ ਵਿੱਚ ਸਾਡੇ ਬੱਚਿਆਂ ਨੇ ਵਹਿ ਜਾਣਾ ਤੇ ਮੁੜ ਕੇ ਆਪਣੇ ਤੋਂ ਕੰਮ ਲੋਟ ਨਹੀਂ ਆਉਣਾ। ਨਸ਼ੇ ਛਡਾਊ ਸੈਂਟਰ ਖੁੱਲ੍ਹ ਸਕਦੇ, ਪਰ ਕਾਮ ਨੂੰ ਰੋਕਣ ਵਾਲਾ ਕਿਸੇ ਨੇ ਕੋਈ ਸੈਂਟਰ ਨਹੀਂ ਖੁੱਲ੍ਹਣਾ ਤੇ ਨਾ ਹੀ ਇਹ ਖੋਲ੍ਹਿਆ ਜਾਣਾ। ਆਪਦੇ ਹਥਿਆਰ ਨੂੰ ਲੋਹੇ ਦੀ ਰਾਡ ਵਰਗਾ ਕਰ ਲਓ ਸਾਡੀ ਦਵਾਈ ਖਾ ਕੇ। ਵੈਦ ਜੀ ਕਹਿ ਰਹੇ, ਗੁਰਮੀਤ ਸਿੰਘ ਜੀ। ਆਹ ਬਹੁਤ ਇਤਰਾਜ਼ਯੋਗ ਲਾਉਣਾ ਸਾਰਿਆਂ ਨੇ ਮੀਡੀਆ ਦੇ ਵਿੱਚ, ਹਾਈਡ ਨਹੀਂ ਕਰਨਾ, ਬਲਰ ਨਹੀਂ ਕਰਨਾ ਇਸ ਨੂੰ। ਬੱਚੇ ਪੜ੍ਹਦੇ ਆ, ਫਿਰ ਆਨਲਾਈਨ ਇਹਨਾਂ ਤੋਂ ਆਰਡਰ ਕਰਦੇ ਆ, ਤੁਸੀਂ ਦੇਖ ਲਓ। ਇੱਕ ਵੈਦ ਆ ਸਰਾਓ, ਇਹਦੇ ਬਾਰੇ ਜ਼ਿਆਦਾ ਡਿਟੇਲ ਚ ਕੱਢਿਆ ਨਹੀਂ ਗਿਆ, ਸਮਾਂ ਥੋੜ੍ਹਾ ਸੀ, ਇਹਦੀ ਫੋਟੋ ਦੇ ਦਿੰਨੇ ਆ। ਹਰਕਤਾਂ ਇਹਦੀਆਂ ਵੀ ਇਹੀ ਆ, ਲਿਖਿਆ ਜੋ ਇਹਦੇ ਉੱਤੇ ਹੈਗਾ। ਸਾਰੇ ਸਰਦਾਰ ਇੱਕ ਦੋ ਨੂੰ ਛੱਡ ਕੇ। ਵੈਦ ਸੁਖਬੀਰ ਸਿੰਘ, ਕੀ ਲਿਖਿਆ ਉੱਤੇ? ਸਾਈਜ਼ ਨੂੰ ਵੱਡਾ ਤੇ ਮੋਟਾ ਕਰਨ ਦੇ ਚਾਹਵਾਨ ਆ, ਮਿਲੋ। ਆ ਪੜ੍ਹ ਲਓ ਇੱਥੇ ਕੀ ਲਿਖਿਆ। ਅਸੀਂ ਉਹਦੇ ਤੇ ਮਾਰਕ ਕਰਤਾ, ਇਹਨੇ ਬੱਚਿਆਂ ਦੀ ਉਹ ਲਾਈ ਸੀ ਪੈਂਟ ਦੇ ਵਿੱਚੋਂ ਜਿੱਪ ਖੋਲ੍ਹ ਕੇ ਤੇ ਉੱਤੇ ਲਿਖਿਆ ਸੀਗਾ ਇਹ ਵੀ ਨਿੱਕੀ ਤੋਂ ਇਦਾਂ ਕਰਕੇ ਸਾਡਾ ਵੀ ਸਪੈਸ਼ਲ ਤੇਲ ਹੈ ਜੇ ਤੁਸੀਂ ਸਾਈਜ਼ ਵੱਡਾ ਕਰਨਾ। ਬੱਚਿਆਂ ਨੂੰ ਪਤਾ ਨਹੀਂ, 15 ਸਾਲ ਦੇ ਫਿਰ ਫਿਲਮਾਂ ਫਿਲਮਾਂ ਵੇਖਦੇ ਆ ਤੇ ਫਿਰ ਇਹਨਾਂ ਕੰਮਾਂ 'ਚ ਪੈ ਜਾਂਦੇ। ਤੇ ਸਾਡੇ ਕੋਲ ਜਦੋਂ ਕੇਸ ਆਉਂਦੇ ਤੇ ਸਾਨੂੰ ਸਮਝ ਨਹੀਂ ਆਉਂਦੀ, ਅਸਲੀ ਨਾ ਤਾਂ ਮੁੰਡੇ ਦੀ ਗਲਤੀ ਨਾ ਕੁੜੀ ਦੀ ਗਲਤੀ, ਅਸਲੀ ਗਲਤੀਆਂ ਇੱਥੇ ਨਿਕਲੀਆਂ। ਵੈਦ ਦਲਜੀਤ ਸਿੰਘ, ਬਜ਼ੁਰਗ ਆ ਇਹ, ਤੇ ਥੱਲੇ ਜਿਹੜੀਆਂ ਫੋਟੋ ਲੱਗੀਆਂ ਅਸੀਂ ਸ਼ੋਅ ਨਹੀਂ ਕਰ ਸਕਦੇ, ਬਹੁਤ ਹੀ ਇਤਰਾਜ਼ਯੋਗ ਨੇ।
ਵੈਦ ਦਰਸ਼ਨ ਸਿੰਘ ਸਰਦਾਰ ਆ, ਕੁੰਡੀਆਂ ਮੁੱਛਾਂ ਰੱਖੀਆਂ, ਸੰਦ ਲੋਹੇ ਵਰਗਾ ਕਰੋ, ਨੰਬਰ ਦਿੱਤਾ ਹੋਇਆ ਤੇ ਨਾਲ ਹੀ ਉਦਾਂ ਦੀਆਂ ਚੀਜ਼ਾਂ ਨੂੰ ਇਹ ਉਲਟਾ ਲਿਖਿਆ ਵੀ ਇਹਨਾਂ ਨੇ, ਨੰਬਰ ਦਿੱਤਾ ਤੇ ਘਰ ਬਹਿ ਕੇ ਤੁਸੀਂ ਮੰਗਵਾ ਸਕਦੇ ਆ। ਜਿਨ੍ਹਾਂ ਨੂੰ ਬਾਹਰ ਸ਼ਰਮ ਆਉਂਦੀ, ਉਹ ਚਾਹੇ ਬੱਚੇ ਆ ਤੇ ਚਾਹੇ ਬਜ਼ੁਰਗ ਆ। ਬਕਾਇਦਾ ਉਦਾਂ ਪਾਵਾ ਜਾਂ ਲੋਹੇ ਦਾ ਫੜ ਕੇ ਦੱਸ ਰਿਹਾ। ਹੁਣ ਇੰਟਰਨੈਸ਼ਨਲ ਮਲਕੀਤ ਵੈਦ, 3,58,000 ਫੋਲੋਵਰ ਨੇ ਉਹਦੇ, ਬਲੂ ਟਿੱਕ ਲੱਗੀ ਹੋਈ ਆ। ਇਹ ਕਹਿੰਦਾ ਮਤਲਬ ਆ ਵੀ ਜੇ ਸਾਡੀ ਦਵਾਈ ਕਿਸੇ ਨੇ ਖਾਧੀ ਹੋਵੇ ਤੇ ਜਨਾਨੀ ਕਿਸੇ ਹੋਰ ਵੱਲ ਦੇਖ ਜਾਵੇ। ਲੈ ਲਓ ਰਿਕਾਰਡ 'ਚ ਇਹਨੂੰ। ਇਹ ਕਹਿੰਦਾ ਵੀ ਸਾਡੀ ਦਵਾਈ ਦੀ ਇੱਕ ਡੱਬੀ ਖਾਓ, ਕੋਠੇ ਵਾਲੀ ਵੀ ਮਨਾ ਕਰ ਦੂਗੀ। ਮਤਲਬ ਇਹਦਾ ਡਿਟੇਲ 'ਚ ਦੱਸ ਦਈਏ ਥੋੜਾ ਜਿਹਾ। ਕੋਠੇ ਵਾਲੀਆਂ ਕੰਜਰੀਆਂ ਨੂੰ ਕਹਿੰਦੇ ਆ ਆਮ, ਜਿਨ੍ਹਾਂ ਨੂੰ ਨੌਜਵਾਨ ਅੱਜ ਕੱਲ ਬਹੁਤ ਹੋਰ ਹਿਸਾਬ ਨਾਲ ਬੋਲਦੇ, ਮੈਂ ਉਹ ਕਹਿਣਾ ਨਹੀਂ ਚਾਹੁੰਦਾ। ਇਹ ਕਹਿੰਦਾ ਵੀ ਸਾਡੀ ਦਵਾਈ ਖਾਓ, ਤੁਹਾਡੇ 'ਚ ਇੰਨੀ ਪਾਵਰ ਆ ਜਾਊਗੀ, ਜੋ ਬਲਾਤਕਾਰ ਦੇ ਕਾਰਨ ਬਣ ਰਹੇ ਆ। ਇਹ ਕਹਿੰਦਾ ਸਾਡੀ ਦਵਾਈ ਖਾਓ, ਦਵਾਈ ਤੋਂ ਬਾਅਦ ਤੁਹਾਨੂੰ ਕੱਛਾ ਜਿਹੜਾ ਸਪੈਸ਼ਲ ਸਲਵਾਉਣਾ ਪੈ ਜਾਊਗਾ ਐਕਸਟਰਾ ਜਗ੍ਹਾ ਲਈ। ਵੈਦ ਮਲਕੀਤ ਸਾਹਿਬ ਕਹਿ ਰਹੇ ਆ ਵੀ ਡੋਲੂ ਟੰਗ ਨੁਸਖਾ, ਤੇ ਅਸੀਂ ਇਹਨਾਂ ਵੈਦਾਂ ਨੂੰ ਇਹ ਗੱਲਬਾਤ ਇੱਥੇ ਸਮਝਾ ਦਈਏ, ਸਮਾਂ ਬਦਲ ਗਿਆ, ਇਹ ਡੋਲੂਆਂ ਤੋਂ ਟਿਫਨ ਬਣ ਜਾਣੇ ਆ ਹੁਣ, ਤੇ ਆਂਢ ਗੁਆਂਢ ਇਹਨਾਂ ਪਰਿਵਾਰਾਂ 'ਚ ਗੱਲਾਂ ਹੋਣਗੀਆਂ, ਐਂਡ ਤੇ ਉਸ ਗੱਲ ਦਾ ਅਸੀਂ ਜਵਾਬ ਦੇਵਾਂਗੇ ਵੀ ਕਹਿਣਗੇ ਵੀ ਵੈਦ ਸਾਹਿਬ ਘਰੇ ਨਹੀਂ ਆਏ ਤੇ ਦੂਜਾ ਮੁੰਡਾ ਟਿਫਨ ਟੰਗ ਕੇ ਕਿੱਥੇ ਚੱਲਿਆ? ਉਹ ਕਹਿੰਦੇ ਵੈਦ ਸਾਹਿਬ ਹਸਪਤਾਲ ਪਏ ਆ ਤੇ ਦੂਜਾ ਮੁੰਡਾ ਟਿਫਨ ਟੰਗ ਕੇ ਉਹਦੀ ਰੋਟੀ ਲੈ ਕੇ ਚੱਲਿਆ, ਲੱਤਾਂ ਲੁੱਤਾਂ ਤੜਾਈ ਬੈਠਾ। ਓਕੇ, ਹਾਂ, ਇੱਕ ਹੋਰ ਬਹੁਤ ਜ਼ਰੂਰੀ ਕੇਸ। ਇਹ ਨੇ ਵੈਦ ਮਲਕੀਤ ਸਿੰਘ। ਨਾਲ ਜਿਹੜੀ ਬੀਬੀ ਬੈਠੀ ਆ, ਇਹਦਾ ਨਾਂ ਹੈਗਾ ਦੀਪਿਕਾ।
ਲੁਥਰਾ। ਇਹ ਬਲੌਗਰ ਆ, ਇਹ ਪ੍ਰਮੋਸ਼ਨਾਂ ਕਰਦੀ ਆ। ਪ੍ਰਮੋਸ਼ਨਾਂ ਕਰਨ ਦੇ 25 ਤੋਂ 30 ਹਜ਼ਾਰ ਰੁਪਈਆ ਇੱਕ ਵੀਡੀਓ ਦਾ ਲੈਂਦੀ ਆ। ਤਕਰੀਬਨ 4 ਤੁਹਾਨੂੰ ਇਹ ਸ਼ੋਅ ਕਰਾਂਗੇ ਇਹਦੀਆਂ ਜਿਹੜੀਆਂ ਹਰਕਤਾਂ ਨੇ। ਉਦੋਂ ਬਾਅਦ ਇੱਕ ਸਟੋਰੀ ਵੀ ਅਸੀਂ ਤੁਹਾਡੀ ਇਹਦੀ ਸ਼ੇਅਰ ਕਰਾਂਗੇ। ਇਹ ਸਲਾਹ ਕਰ ਰਹੇ ਆ ਵੀ ਵੀਡੀਓ ਪਾਉਣੀ ਕਿਵੇਂ ਆ, ਤੇ ਸਲਾਹ ਵੀਡੀਓ ਸੀ ਇਹ, ਸਕਰੀਨਸ਼ਾਟ ਲਏ ਵੀ ਆ ਵੀ ਇਦਾਂ ਪਾਉਣੀ ਆ ਵੀਡੀਓ ਵੀ ਪਤਾ ਲੱਗ ਜੇ। ਇਹ ਕਹਿੰਦੇ ਜੇ ਤੁਸੀਂ ਸਾਡੀ ਦਵਾਈ ਖਾਓਗੇ, ਮਲਕੀਤ ਸਿੰਘ ਹੋਣੀ ਕਹਿੰਦੇ ਵੀ ਹਬਸ਼ੀਆਂ ਵਰਗਾ ਹੋ ਜਾਊਗਾ। ਬੀਬੀ ਦਾ ਚੈਪਟਰ ਆਪਾਂ ਇੱਥੇ ਬਾਅਦ ਚ ਗੱਲਬਾਤ ਕਰਦੇ ਆ। ਇਹ ਆ ਵੈਦ ਜਸ਼ਨ ਸੰਧੂ, ਪੰਜਾਬ ਦਾ ਸਰਦਾਰ ਆ ਜਸ਼ਨ ਸੰਧੂ। ਇਹਨੇ ਤਾਂ ਹੱਦ ਹੀ ਮੁਕਾਤੀ, ਲਿਖਣ ਲੱਗਾ ਹੀ ਨਹੀਂ ਸ਼ਰਮ ਖਾਂਦਾ। ਹਾਲਾਂਕਿ ਮੈਂ ਉੱਥੇ ਮਾਰਕਰ ਕਰਤਾ ਵੀ ਮੈਨੂੰ ਸ਼ਰਮ ਆਉਂਦੀ, ਮੈਂ ਉਹ ਤੁਹਾਡੇ ਸਾਹਮਣੇ ਸ਼ੋਅ ਨਹੀਂ ਕਰ ਸਕਦਾ ਜੋ ਕੁਛ ਇਹਨੇ ਲਿਖਿਆ। ਇਹਨੇ ਇਹ ਵੀ ਲਿਖਿਆ ਵੀ ਜਿਨ੍ਹਾਂ ਵੀਰਾਂ ਨੂੰ ਵਾਇਗਰਾ 200 mg ਵੀ ਕੰਮ ਨਹੀਂ ਨਾ ਕਰਦੀ, ਉਹ ਵੀ ਸਾਡੇ ਤੋਂ ਦਵਾਈ ਲਓ ਵੀ ਸਾਡੀ ਦਵਾਈ ਕੰਮ ਕਰੂਗੀ। ਫਿਰ ਪ੍ਰਮੋਸ਼ਨਾਂ ਲਈ ਇਹ ਜੋ ਬਲੂ ਫਿਲਮਾਂ ਨੇ ਉਹਨਾਂ ਦੇ ਸਕਰੀਨ ਸ਼ਾਟ ਕੱਟ ਕੱਟ ਕੇ ਲਾਉਂਦੇ ਨੇ ਆਪਦੀਆਂ ਪ੍ਰਮੋਸ਼ਨਾਂ ਕਰਨ ਲਈ। ਪੇਡ ਪ੍ਰਮੋਸ਼ਨਾਂ ਲਈ ਇਹ ਲੱਚਰਤਾ ਵਧਾ ਰਹੇ ਨੌਜਵਾਨ ਮੁੰਡੇ ਕੁੜੀਆਂ, ਜਿਨ੍ਹਾਂ ਨੂੰ 50 ਤੋਂ ਲੱਖ ਰੁਪਈਆ ਪ੍ਰਮੋਸ਼ਨਾਂ ਤੇ ਦਿੰਦੇ ਨੇ, ਉਹ ਇਹਨਾਂ ਦੀਆਂ ਪ੍ਰਮੋਸ਼ਨਾਂ ਕਰਦੇ ਨੇ ਵੀ ਹੋਟਲ ਚੋਂ ਨਿਕਲ ਕੇ ਆ ਰਹੇ ਆ, ਮੁੰਡਾ ਕੁੜੀ ਆਪਸ ਦੇ ਵਿੱਚ ਫਿਜ਼ੀਕਲ ਹੋਏ ਸੀ, ਉਹ ਹਜੇ ਪੈਂਟ ਲਾਹ ਰਿਹਾ ਤੇ ਇਹ ਤੁਰਨ ਦਾ ਨਾਟਕ ਕਰ ਰਹੀ ਹੈ ਵੀ ਮੇਰੇ ਤੋਂ ਚੱਜ ਨਾਲ ਤੁਰਿਆ ਵੀ ਨਹੀਂ ਜਾ ਰਿਹਾ। ਐਸੇ ਪੈਣਗੇ ਪੇਚੇ ਭੁੱਲ ਜਾਣਗੇ ਟਾਈਮ ਤੇ ਚੇਤੇ। ਇਹ ਬਾਈ ਵੈਦ ਜਸ਼ਨ ਸੰਧੂ ਹੋਣਾਂ ਦੀ ਲਿਖਤ ਆ। ਇਹਨਾਂ ਨੂੰ ਕੀ ਪਤਾ ਪੇਚਾ ਤਾਂ ਹੁਣ ਪਿਆ। ਇਹ ਵੀ ਇਹਨਾਂ ਦੀ ਗੱਲਬਾਤ ਹੈ, ਕਿਉਂਕਿ ਕੁਝ ਸ਼ਬਦਾਂ ਮੈਨੂੰ ਬਾਣਾ ਇਜਾਜ਼ਤ ਨਹੀਂ ਦਿੰਦਾ, ਪਰ ਕਾਰਵਾਈ ਬਾਣਾ ਜ਼ਰੂਰ ਕਰੂਗਾ। ਇਹ ਆ ਵੈਦ ਅਮਨਦੀਪ ਸਿੰਘ, ਪੰਜਾਬ ਦਾ ਸਿੱਖ ਨੌਜਵਾਨ ਆ, ਸਰਦਾਰ ਆ। ਇਹ ਬੰਦਾ ਕਹਿੰਦਾ ਵੀ ਜੇ ਤੁਸੀਂ ਸਾਡਾ ਕੈਪਸੂਲ ਆ ਦਵਾਈ ਖਾਂਦੇ ਆ ਤੇ ਸੱਸ ਦਾ ਮੂੰਹ ਭੰਨਣ ਵਾਲੀ ਖੁਰਾਕ ਆ ਇਹ। ਇਹਦਾ ਮਤਲਬ ਇਹਦੇ ਮਨ 'ਚ ਇਹ ਆ ਵੀ ਜੇ ਇੱਕ ਵਿਆਹਿਆ ਹੋਇਆ ਮੁੰਡਾ ਇਹ ਨਸ਼ਾ ਕਰੂਗਾ, ਇਹ ਮੈਡੀਕਲ ਇਹਨਾਂ ਤੋਂ ਲਊਗਾ ਤੇ ਉਹ ਸੱਸ ਦੇ ਨਾਲ ਵੀ ਸਰੀਰਕ ਸੰਬੰਧ ਬਣਾ ਸਕਦਾ। ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਵੀ ਉਹ ਸਾਡੀ ਮਾਂ ਵਾ ਵਿਆਹੇ ਹੋਏ ਬੰਦੇ ਦੀ ਉਹ। ਇਹ ਬੀਬੀ ਇਹਨਾਂ ਨਾਲ ਵੀ ਆ। ਲੁਥਰਾ ਜੀ ਪ੍ਰਮੋਸ਼ਨ ਕਰਨ ਦੀ ਗੱਲਬਾਤ ਕਰ ਰਹੇ ਆ ਇਹ ਵੀ ਪ੍ਰਮੋਸ਼ਨ ਕਰਨੀ ਕਿਵੇਂ ਆ। ਪ੍ਰਮੋਸ਼ਨਾਂ ਤੁਹਾਨੂੰ ਇਹਨਾਂ ਦੀਆਂ ਅਸੀਂ ਬਾਅਦ ਚ ਦੱਸਦੇ ਆ। ਇਹ ਕਹਿੰਦਾ ਇੱਕ ਚਮਚ ਲੈ ਲਓ ਕਰਨ ਤੋਂ ਪਹਿਲਾਂ ਘੰਟਾ ਕੁ, ਦੂਜੀ ਵਾਰ ਕਰਨ ਤੋਂ ਮਨ੍ਹਾ ਨਹੀਂ ਕਰੂਗੀ ਔਰਤ। ਇਹ ਵੈਦ ਅਮਨਪ੍ਰੀਤ ਸਿੰਘ ਆ।
ਚਲੋ, ਹੁਣ ਗੱਲ ਆਉਂਦੀ ਹੈ ਇਹਨਾਂ ਦੀ ਗੱਲਬਾਤ ਤੇ। ਤੇ ਉਹ ਜਿਹੜੀ ਮੈਂ ਬੀਬੀ ਦੀ ਤੁਹਾਨੂੰ ਫੋਟੋ ਦਿਖਾਈ ਸੀ, ਅਮਨਦੀਪ ਲੂਥਰਾ, ਉਹਦੀ ਦੀਪਿਕਾ ਲੂਥਰਾ ਦੀ, ਉਹਦੇ ਬਾਰੇ ਆਪਾਂ ਹੁਣ ਗੱਲ ਕਰਦੇ ਹਾਂ। ਇਹ ਇਹਨਾਂ ਦੀ ਕਲੈਬ ਕੀਤੀ ਹੋਈ ਹੈ। ਇਹ ਅੰਮ੍ਰਿਤਸਰ ਦੀ ਵਸਨੀਕ ਆ ਬੀਬੀ ਦੀਪਿਕਾ ਲੂਥਰਾ। ਇਹਦੀ ਥੋੜੀ ਜਿਹੀ ਸਟੋਰੀ ਹੁਣ ਸੁਣਾਉਂਦੇ ਤੁਹਾਨੂੰ। ਹਾਂ, ਕੁਛ ਕੁ ਸਮਾਂ ਪਹਿਲਾਂ ਸਾਨੂੰ ਜਦੋਂ ਪਰਿਵਾਰ ਮਿਲਣ ਆਇਆ ਵੀ ਸਾਡੇ ਜੋ ਦੋ ਬੱਚੇ ਨੇ ਤੇ ਦੋਵੇਂ ਆਪਸ ਫਿਜ਼ੀਕਲ ਰਿਲੇਸ਼ਨ 'ਚ ਨੇ, ਤੇ ਮੁੰਡੇ ਨੇ ਜਦੋਂ ਆਹ ਗੱਲਬਾਤ ਕੀਤੀ, ਅਸੀਂ ਇਹਨਾਂ ਵੈਦਾਂ ਵੂਦਾਂ ਦੀ ਪੈੜ ਨੱਪਣੀ ਸ਼ੁਰੂ ਕਰ ਦਿੱਤੀ ਵੀ ਇਹ ਵੈਦਾਂ ਦਾ ਕਿੱਥੋਂ ਕੰਮ ਚੱਲਦਾ, ਕੀ ਆ, ਇਹ ਲੀਗਲ ਆ, ਅਨਲੀਗਲ ਆ, ਕਾਨੂੰਨੀ ਆ, ਨਹੀਂ ਗੈਰ ਕਾਨੂੰਨੀ ਆ, ਜਾਂ ਇਹਨਾਂ ਨੂੰ ਕਮਾਈ ਕਿੰਨੀ ਆ, ਜਾਂ ਕਿਉਂ ਕਰ ਰਹੇ ਆ। ਕਰਦੇ ਕਰਦੇ ਸਾਨੂੰ ਪ੍ਰਮੋਸ਼ਨ ਵਾਲੇ ਇਹਨਾਂ ਦੀਆਂ ਵੀਡੀਓ ਸ਼ੋਅ ਹੋ ਗਈਆਂ ਤੇ ਪ੍ਰਮੋਸ਼ਨਾਂ ਕਰ ਰਹੀ ਸੀਗੀ ਬੀਬੀ ਦੀਪਿਕਾ ਲੂਥਰਾ ਅੰਮ੍ਰਿਤਸਰ ਤੋਂ। ਇਹਨੇ ਤਿੰਨਾਂ ਚਾਰਾਂ ਵੈਦਾਂ ਦੀ ਪ੍ਰਮੋਸ਼ਨ ਕੀਤੀ ਸੀ ਤੇ ਪ੍ਰਮੋਸ਼ਨ ਕੀਤੀ ਤੇ ਅਸੀਂ ਔਨ ਰਿਕਾਰਡ ਗੱਲਬਾਤ ਕਹਿਣਾ ਚਾਹੁੰਦੇ, ਅਸੀਂ ਵੀ ਕਿਸੇ ਗੱਲਬਾਤ ਨੂੰ ਲੈ ਕੇ ਪ੍ਰਮੋਸ਼ਨ ਦੀ ਹੀ ਗੱਲ ਕਰਕੇ ਇਹਨੂੰ ਕੇਰਾਂ ਬੁਲਾ ਲਿਆ ਸੀ ਅੰਮ੍ਰਿਤਸਰ ਸਾਹਿਬ। ਜਦੋਂ ਇਹਨਾਂ ਦੀ ਗੱਡੀ ਆਈ, ਕੈਮਰਾਮੈਨ, ਡਰਾਈਵਰ ਤੇ ਦੀਪਿਕਾ ਲੂਥਰਾ ਖੁਦ ਵਿੱਚ ਸੀ ਤੇ ਮੈਂ ਦੂਰੋਂ ਉਹਨਾਂ ਨੂੰ ਫਤਿਹ ਬੁਲਾਤੀ ਵੀ ਆ ਜਾਓ, ਤੁਹਾਡੇ ਨਾਲ ਬਹਿ ਕੇ ਗੱਲਬਾਤ ਕਰਨੀ ਆ, ਜੋ ਸਾਡੇ ਕੋਲ ਔਨ ਰਿਕਾਰਡ ਆ, ਉਹਨਾਂ ਨੂੰ ਵੀ ਪਤਾ ਵੀ। ਭੈਣ ਤੋਂ ਬਿਨਾਂ ਗੱਲ ਨਹੀਂ ਕੀਤੀ, ਫਿੱਟੇ ਮੂੰਹ ਤੱਕ ਗਾਲ ਤੱਕ ਨਹੀਂ ਕੱਢੀ, ਕੁਛ ਨਹੀਂ ਕੀਤਾ। ਬਹਾਇਆ, ਉਹਨੂੰ ਸਮਝਾਇਆ ਵੀ ਪਹਿਲੀ ਗੱਲ ਉਹਦੇ ਸਿਰ ਤੇ ਚੁੰਨੀ ਨਹੀਂ ਸੀ, ਗਲ 'ਚੋਂ ਹਜੂਰੀਆ ਲਾਹ ਕੇ ਉਹਦਾ ਸਿਰ ਢਕਾਇਆ ਵੀ ਤੂੰ ਸਾਡੀ ਭੈਣ ਆ, ਬੈਠ, ਗਲਤ ਰਸਤੇ ਪੈ ਚੱਲੀ ਆ। ਭੈਣੇ, ਪੰਜਾਬ ਦੇ ਵਿੱਚ ਸਾਡੀਆਂ ਮਾਵਾਂ ਨੇ, ਸਾਡੇ ਬਜ਼ੁਰਗਾਂ ਨੇ ਖੂਨ ਡੋਲ੍ਹਿਆ, ਤੁਹਾਨੂੰ ਆਹ ਪ੍ਰਮੋਸ਼ਨਾਂ ਕਰਕੇ ਕੀ ਮਿਲਿਆ? ਕਹਿੰਦੀ ਪੈਸਾ। ਮੈਂ ਕਿਹਾ ਪੈਸੇ ਤੱਕ ਮਤਲਬ ਆ? ਉਹਨੇ ਸਿਰ ਮਾਰਤਾ, ਹਾਂਜੀ। ਤੁਸੀਂ ਪ੍ਰਮੋਸ਼ਨਾਂ ਕਰਕੇ ਪੈਸਾ ਕਮਾਇਆ, ਡਾਕਟਰਾਂ ਨੇ ਦਵਾਈ ਵੇਚ ਕੇ ਪੈਸਾ ਕਮਾਇਆ, ਚਾਰ ਜਿਨ੍ਹਾਂ ਨੇ ਖਾਧੀ ਉਹਨਾਂ ਦੇ ਪਰਚੇ ਹੋ ਗਏ ਰੇਪ ਕੇਸਾਂ ਦੇ ਤੇ ਨਸਲਾਂ ਖਰਾਬ ਹੋ ਗਈਆਂ। ਤੇ ਡਰਦੇ ਮਾਰੇ ਉਹਨੇ ਵੀਡੀਓ ਤਾਂ ਡਿਲੀਟ ਕੀਤੀ, ਸਾਡੇ ਨਾਲ ਸਹਿਮਤ ਹੋਈ, ਕਹਿੰਦੀ ਮੈਂ ਵੀਡੀਓ ਪਾ ਦਿੰਨੀ ਆ ਨੈੱਟ ਤੇ, ਰੋ ਪਈ ਵੀ ਨਹੀਂ, ਵੀਡੀਓ ਪਾ ਦਿੰਨੀ ਆ ਮੈਂ ਨੈੱਟ ਤੇ ਵੀ ਅੱਜ ਤੋਂ ਬਾਅਦ ਮੈਨੂੰ ਇਸ ਗੱਲ ਦਾ ਪਤਾ ਨਹੀਂ ਸੀ, ਮੇਰੇ ਤੋਂ ਭੁੱਲ ਚੁੱਕ ਹੋ ਗਈ, ਮੈਨੂੰ ਮਾਫ ਕੀਤਾ ਜਾਵੇ, ਮੈਂ ਇਸ ਤੋਂ ਬਾਅਦ ਨਹੀਂ ਕਰੂੰਗੀ। ਤੇ ਹਾਲਾਂਕਿ ਮੈਂ ਉਹਨਾਂ ਤੋਂ ਪੈਸੇ ਲਏ ਸੀ, ਮੈਂ ਕਿਹਾ ਪੈਸੇ ਮੋੜਨ ਦੀ ਲੋੜ ਨਹੀਂ ਤੇ ਬੰਦ ਕਰ ਦੇ ਇਸ ਚੀਜ਼ ਨੂੰ, ਹੋਰ ਪ੍ਰਮੋਸ਼ਨਾਂ ਜੋ ਕਰਨੀਆਂ ਗੱਡੀਆਂ ਗੁੱਡੀਆਂ ਜਾਂ ਕਰੀ ਚੱਲੋ ਸ਼ੋਰੂਮਾਂ ਦੀਆਂ। ਉੱਥੋਂ ਜਾ ਕੇ ਮੈਂ ਕਿਹਾ ਤੂੰ ਜਦੋਂ ਭੈਣ ਹੀ ਕਹਿਤਾ, ਤੈਨੂੰ ਅਸੀਂ ਸ਼ਰਮਿੰਦਾ ਨਹੀਂ ਕਰਨਾ ਚਾਹੁੰਦੇ। ਉਹਨੂੰ ਅਸੀਂ ਇੱਕ ਲੈਟਰ ਦਿੱਤਾ, ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ। ਉਹ ਲੈਟਰ ਸੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਬੀ ਲੁਥਰਾ ਜੀ, ਮੈਂ ਅੰਮ੍ਰਿਤਪਾਲ ਸਿੰਘ ਮਹਿਰੋਂ ਆਪ ਜੀ ਨੂੰ ਸਤਿਕਾਰ ਸਹਿਤ ਬੇਨਤੀ ਭੇਜ ਰਿਹਾ ਵਾਂ। ਅਸੀਂ ਕੁਝ ਦਿਨ ਤੋਂ ਇੰਟਰਨੈਟ ਤੇ ਤੁਹਾਡੀਆਂ ਕਾਫੀ ਇਤਰਾਜ਼ਯੋਗ ਵੀਡੀਓ ਦੇਖ ਰਹੇ ਹਾਂ। ਸੰਗਤ ਵੀ ਸਾਨੂੰ ਭੇਜ ਰਹੀ ਆ ਵੀ ਇਹ ਲੜਕੀ ਸੈਕਸ ਵਧਾਉਣ ਵਾਲੀਆਂ ਦਵਾਈਆਂ ਨੂੰ ਪ੍ਰਮੋਟ ਕਰ ਰਹੀ ਆ, ਜੋ ਕਾਫੀ ਇਤਰਾਜ਼ਯੋਗ ਨੇ। ਅਸੀਂ ਪੰਜਾਬ ਦੇ ਵਾਸੀ ਹਾਂ, ਨਿਹੰਗ ਸਿੰਘ ਹਾਂ ਤੇ ਸਾਡਾ ਪੰਜਾਬ ਦੇ ਵਿੱਚ ਵੱਧ ਰਹੇ ਬਲਾਤਕਾਰ ਨੂੰ ਰੋਕਣ ਸੰਬੰਧੀ ਕਾਰਜ ਚੱਲਦੇ ਰਹਿੰਦੇ ਨੇ।
ਅਸੀਂ ਦੱਸਣਾ ਚਾਹੁੰਦੇ ਆ, ਇਹ ਵੀਡੀਓ 14-15 ਸਾਲ ਦੇ ਬੱਚੇ ਲਈ ਹਾਨੀਕਾਰਕ ਹੈ। ਜਿਵੇਂ ਕਿ ਤੁਹਾਡੀਆਂ ਵੀਡੀਓ ਵੇਖ ਕੇ ਦਵਾਈਆਂ ਖਾਣਗੇ ਤੇ ਕਾਮ ਵਾਸ਼ਨਾ ਵਧਣ ਲੱਗ ਜੂਗੀ ਤੇ ਬਲਾਤਕਾਰ ਵੱਧਦੇ ਜਾ ਰਹੇ ਆ। ਅਸੀਂ ਉਹਨਾਂ ਨੂੰ ਥੋੜੀ ਦੱਸ ਸਕਦੇ ਸਾਡੇ ਕੋਲ ਕਿੱਦਾਂ ਦਾ ਕੇਸ ਆਇਆ। ਜੋ ਤੁਸੀਂ ਵੀਡੀਓ ਇੰਟਰਨੈਟ ਤੇ ਅਪਲੋਡ ਕੀਤੀਆਂ, ਡਿਲੀਟ ਕਰ ਦਿੱਤੀਆਂ ਜਾਣ। ਅੱਗੇ ਤੋਂ ਇਹੋ ਜਿਹੀਆਂ ਵੀਡੀਓ ਨੂੰ, ਦੂਹਰੇ ਮਤਲਬ ਵਾਲੀਆਂ ਵੀਡੀਓ ਨੂੰ ਅਪਲੋਡ ਨਾ ਕੀਤਾ ਜਾਵੇ। ਤੁਸੀਂ ਵੀ ਪੰਜਾਬ ਦੇ ਵਾਸੀ ਹੋ। ਅਸੀਂ ਅਰਦਾਸ ਕਰਦੇ ਹਾਂ ਪੰਜਾਬ ਦੇ ਸਾਰੇ ਨੌਜਵਾਨ ਵੀਰ ਭੈਣ ਵਧੀਆ ਇੱਜ਼ਤਦਾਰ ਕੰਮ ਕਰਨ ਤੇ ਕਮਾਈ ਕਰਨ। ਅਸੀਂ ਨਹੀਂ ਚਾਹੁੰਦੇ ਤੁਸੀਂ ਇਦਾਂ ਦੇ ਕੰਮ ਕਰੋ ਤੇ ਬੱਚਿਆਂ ਦਾ ਨੁਕਸਾਨ ਹੋਵੇ ਤੇ ਤੁਹਾਨੂੰ ਵੀ ਲੋਕ ਗਾਲੀ ਗਲੋਚ ਕਰਨ। ਇਸ ਲਿਖਤ ਨਾਲ ਜੇ ਸਹਿਮਤ ਹੋ ਤੇ ਇਸ ਨੂੰ ਪੋਸਟ ਕੀਤਾ ਜਾਵੇ। ਜੇ ਤੁਸੀਂ ਮਰਿਆਦਾ ਨੂੰ ਤੋੜੋਗੇ ਤੇ ਫਿਰ ਖਾਲਸਾਈ ਮਰਿਆਦਾ ਅਨੁਸਾਰ ਤੁਹਾਨੂੰ ਸਜ਼ਾ ਦਿੱਤੀ ਜਾਵੇਗੀ। ਜੇ ਤੁਸੀਂ ਇਸ ਲਿਖਤ ਨੂੰ ਪੜ੍ਹ ਲਿਆ ਤੇ ਮੰਨ ਲਿਆ ਤੇ ਇਹਨੂੰ ਪੋਸਟ ਕਰ ਦਿੱਤਾ ਜਾਵੇ। ਤੇ ਉਹਨੇ ਸਾਡੇ ਬੈਠੇ ਉਹਨੂੰ ਆਪਣੇ ਇੰਟਰਨੈਟ ਪੇਜ ਤੇ ਪੋਸਟ ਕਰ ਦਿੱਤਾ ਸੀ। ਚਾਹ ਪਾਣੀ ਪਿਆਇਆ, ਤੋਰ ਦਿੱਤੇ ਗਏ, ਮਸਲਾ ਖਤਮ ਕਰ ਦਿੱਤਾ ਗਿਆ। ਇਦੂੰ ਬਾਅਦ ਅਸੀਂ ਉਹਨੂੰ ਇਹ ਵੀ ਕਿਹਾ ਵੀ ਤੇਰਾ ਕਸੂਰ ਨਹੀਂ, ਹੁਣ ਅਸੀਂ ਵੈਦਾਂ ਦੀ ਪੂਛ ਨੱਪਣੀ ਆ ਤੇ ਉਹਨਾਂ ਨੂੰ ਅਸੀਂ ਸਕੈਂਡਲ ਨੂੰ ਖਤਮ ਕਰਨਾ ਚਾਹੁੰਦੇ ਆ। ਸ਼ਰਮ ਦੀ ਗੱਲ ਆ ਉਸ ਬੀਬੀ ਦੀ। ਅਸੀਂ ਹਜੇ ਮੋਗੇ ਨਹੀਂ ਪਹੁੰਚੇ ਵੀ ਉਹ ਬੀਬੀ ਨੂੰ ਇਸ ਖੇਡ ਚੋਂ ਬਾਹਰ ਕੱਢ ਦਿੱਤਾ ਤੇ ਉਹਦਾ ਸਾਨੂੰ ਫੋਨ ਆਇਆ ਵੀ ਮੈਨੂੰ ਨਹੀਂ ਰੋਕ ਸਕਦੇ ਤੇ ਮੈਂ ਪੁਲਿਸ ਕੰਪਲੇਂਟ ਕਰੂੰਗੀ ਵੀ ਤੁਸੀਂ ਉਹ ਵੀਡੀਓ ਕਿਉਂ ਡਿਲੀਟ ਕਰਵਾਈਆਂ। ਤੇ ਬੇਸਬਾਲ ਦੀ ਉਹਨੇ ਮੈਨੂੰ ਫੋਟੋ ਗੀਤ ਲਾ ਕੇ ਭੇਜੀ ਵੀ। ਇਹ ਤਾਂ ਫਿਰ ਬੀਬੀ ਦੇ ਮਨ ਦੇ ਵਿੱਚ ਵਹਿਮ ਆ ਵੀ ਪਾਣੀ 'ਚ ਰਹਿ ਕੇ ਮਗਰਮੱਛ ਨਾਲ ਦੁਸ਼ਮਣੀ ਪਾਲੀ ਉਹਨੇ। ਚਲੋ ਕੋਈ ਨਾ, ਖੈਰ ਪੁਲਿਸ ਵੀ ਆਪਣਾ ਕੰਮ ਕਰੇ, ਜੋ ਅਸੀਂ ਕੀਤਾ ਉਹਦਾ ਅਸੀਂ ਜਵਾਬਦੇਹੀ ਹੈਗੇ ਆ। ਹੁਣ ਗੱਲ ਇਹ ਆ, ਜੋ ਗੱਲਾਂ ਬਾਤਾਂ ਅਸੀਂ ਕੀਤੀਆਂ ਉਹ ਸਾਡੀਆਂ ਨਿੱਜੀ ਨਹੀਂ ਹੈਗੀਆਂ, ਤੁਹਾਡੀਆਂ ਪ੍ਰੈਸ ਰਿਪੋਰਟਰਾਂ ਦੇ ਵੀ ਪਰਿਵਾਰ ਨੇ। ਇਸ ਦੇਸ਼ ਦੇ ਵਿੱਚ ਵਸ ਰਹੀ ਜਿਹੜੀ ਪੁਲਿਸ ਆ ਉਹ ਡਿਊਟੀਆਂ ਤੇ ਹੁੰਦੀ ਆ, ਫੌਜੀ ਵੀ ਡਿਊਟੀਆਂ ਤੇ ਹੁੰਦੇ, ਉਹਦੇ ਪਿੱਛੇ ਪਰਿਵਾਰਾਂ ਨਾਲ ਕੀ ਹੋ ਰਿਹਾ ਕਿਸੇ ਨੂੰ ਨਹੀਂ ਪਤਾ। ਅਸੀਂ ਇਸ ਚੀਜ਼ ਨੂੰ ਖਤਮ ਕਰਨਾ ਚਾਹੁੰਦੇ ਆ। ਇਹ ਲੀਗਲ ਨੇ, ਅਨਲੀਗਲ ਨੇ, ਇਹਦਾ ਜਵਾਬ ਡੀਜੀਪੀ ਪੰਜਾਬ ਦੇਵੇ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇਵੇ ਵੀ ਇਹ ਲੀਗਲ ਆ ਕਿ ਅਨਲੀਗਲ ਆ।